ਮੇਰਾ ਨਾਮ ਹੈ ਕਬਲਜੀਤ ਸਿੰਘ ਪਿੰਡ ਮੇਰਾ ਕੋਖਰ ਆ ਪਰसों ਅਸੀਂ ਭਾਈ ਦੀ ਦੁਕਾਨ ਤੇ ਨਾ 버ਗਰ ਖਾਤਾ ਸੀ ਕੋਈ 11 12 ਵਜੇ ਨਾਲ ਉਸ ਟਾਈਮ ਸਾਡਾ 25 3000 ਰੁਪਿਆ ਭਾਈ ਦੁਕਾਨ ਦੇ ਡਿੱਗ ਪਿਆ ਅਸੀਂ ਮੁਰਗੇ ਦੇਖਿਆ ਨਹੀਂ ਅਸੀਂ ਜਾ ਕੇ ਘਰ ਜਾ ਕੇ ਦੇਖਿਆ ਤੇ ਫਿਰ ਕੱਲ ਤਾਂ ਖੜ ਗਿਆ ਨਹੀਂ ਗਿਆ ਫਿਰ ਅੱਜ ਆ ਕੇ ਪਤਾ ਕੀਤਾ ਤੇ ਭਾਈ ਹੁਣੇ ਕਹਿੰਦੇ ਤੁਹਾਡੀ ਪੇਮੈਂਟ ਸਾਡੇ ਕੋਲ ਪਈ ਹੈ ਉਹਨਾਂ ਨੇ 22 ਤੁਹਾਨੂੰ ਵਾਪਸ ਕੀਤੀ ਆ ਮੈਂ ਤਾਂ ਅੱਜਕੱਲ ਜਿਹੜੇ ਲੋਕੀ ਸੌਦੇ ਨੇ ਨਹੀਂ ਭਾਈ ਅੱਜਕੱਲ ਇਮਾਨਦਾਰੀ ਬਹੁਤ ਘੱਟ ਮਿਲਦੀ ਆ ਬਾਕੀ ਕੀ ਕਹਿੰਦੇ ਹੁੰਦੇ ਆ ਵੀ ਭਾਜੀ ਉਹ ਨਾਲ ਉਹਦਾ ਸुरू ਤੋਂ ਪਿਆਰ ਐ ਇਸੇ ਗਵਰਨਮੈਂਟ ਸਕੂਲੇ ਪੜੇ ਆ ਭਾਜੀ ਉਹ ਨਾਲ ਸुरू ਤੋਂ ਖਾਂਦੇ ਪਿੰਦੇ ਰਹੇ ਆ ਇਹਦੀ ਗੱਲ ਨਹੀਂ ਕੋਈ ਵੀ ਪਰ ਚਲੋ ਕਿੰਨੇ ਇਮਾਨਦਾਰੀ ਦਾ ਪੈਸਾ ਜਿਹੜਾ ਉਹ ਕਦੇ ਨਾ ਕਦੇ ਵਾਪਸ ਆ ਜਾਂਦਾ ਬਾਕੀ ਮੈਂ ਭਾਜੀ ਦਾ ਬਹੁਤ ਧੰਨਵਾਦ ਕਰਦਾ ਕਿਉਂਕਿ ਇਹਨਾਂ ਨੇ ਮੈਨੂੰ ਪੇਮੈਂਟ ਵਾਪਸ ਕੀਤੀ ਆ ਕਿ ਮੈਂ ਆ ਸੋਨੂ ਆ ਮੈਂ 버ਕਰ ਦਾ ਕੰਮ ਕਰਨਾ ਜੀ ਤੇ ਕੀ ਗੱਲਬਾਤ ਹੋਈ ਸੀ ਕਿ ਜਰਾ ਆਏ ਪਤਾ ਨਹੀਂ ਭਾਜੀ ਇਹਨਾਂ ਨੇ 버ਕਰ ਖਾਦਾ ਮੇਰ ਕੋ ਇਹਨਾਂ ਦੇ ਪੈਸੇ ਡਿੱਗ ਗਏ ਆਂਟੀ ਨੇ ਮੈਨੂੰ ਕਿਹਾ ਮੇਰੇ ਪੈਸੇ ਡਿੱਗ ਗਏ ਕਿਸੇ ਦੇ ਮੈਂ ਚੁੱਕ ਕੇ ਰੱਖਦੇ ਆ ਉੱਥੇ ਸਾਈਡ ਤੇ ਕਰਕੇ ਮੱਸ ਮੁੜ ਕੇ ਆ ਭਾਜੀ ਹੁਣੇ ਆਇਆ ਜਾ ਮੇਰੇ ਕੋਲ ਦੋਆਂ ਦਿਨਾਂ ਦੇ ਨਾਲ ਬਾਅਦ ਤੇ ਪੈਸੇ ਦਿੱਤੇ ਆ ਤੁਹਾਨੂੰ ਪਤਾ ਸੀਗਾ ਕਿ ਇਹ ਕੌਣ ਨੇ ਜਾਂ ਕਿੰਨੇ ਭਾਜੀ ਨਹੀਂ ਮੈਨੂੰ ਕੋਈ ਨਹੀਂ ਪਤਾ ਤੇ ਫਿਰ ਤੁਸੀਂ ਜਾਂ ਕੋਈ ਵੇਟ ਕਰਦੇ ਰਹੇ ਇਹਨਾਂ ਦੇ ਹਾਂਜੀ ਭਾਜੀ ਆਪਾਂ ਰੋਲਾ ਨਹੀਂ ਪਾਇਆ ਕਿੰਨੂੰ ਰੋਲਾ ਪਾਉਂਦੇ ਤੇ ਕਹਿੰਨੇ ਕਹਿੰਦਾ ਮੇਰੇ ਅੱਗੇ ਇਹਨੇ ਕਹਿੰਨਾ ਮੇਰੇ ਆਈ ਇਸੇ ਕਰਕੇ ਚੁੱਪ ਕਰਕੇ ਰਹਿ ਗਈ ਜੀ ਪਰਾਨੂੰ ਇਹ ਵੀ ਨਹੀਂ ਪਤਾ ਕਿ ਕਿੰਨੇ ਪੈਸੇ ਭਾਜੀ ਪੂਰੀ ਇਮਾਨਦਾਰੀ ਨਾਲ ਜਿੰਨੇ ਪੈਸੇ ਹੈਗੇ ਸਾਰੇ ਆ ਤੇ ਅੱਜਕੱਲ੍ਹ ਲੋਕ 150 ਦੇ ਵੀ ਨਹੀਂ ਮਾਰਾ ਹੁੰਦੇ ਆ ਹਾਂਜੀ ਪਾਜੀ ਮੇਰੇ ਕੋਲ ਰਸ਼ ਹੁੰਦਾ ਨਾ ਤੇ ਜੇ ਕੋਈ ਚੋਕੇ ਲਾ ਜਾਂਦਾ ਤੇ ਫਿਰ ਉਹਦੇ ਦੇ ਸਾਨੂੰ ਤੇ ਪਤਾ ਨਹੀਂ ਲੱਗਣਾ ਇਹ ਕਰਾ ਲੈ ਗਿਆ ਜਿਦਾ ਮਨ ਜਾਇਆ ਕਿ ਪਹਿਲੇ ਵਾਪਸ ਨਹੀਂ ਪਾਜੀ ਜਿਹਦੇ ਪੈਸੇ ਉਹਦੇ ਦੇਨੇ ਹਨ ਉਹ ਮਾਲਕ ਨੇ ਬੜੀ ਕਿਰਪਾ ਵਾ ਵੀ ਅਹੀਂ ਰੋਟੀ ਖਾ ਰਹੇ ਰਾਜ